ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ ਛੱਡਣ ਲੱਗੇ ਭਾਰਤੀ ਪਰਿਵਾਰ। ਕੈਨੇਡਾ ਵਿੱਚ ਨਿੱਤ ਗੋਲੀਆਂ ਚੱਲਣ ਤੇ ਲੁਟੇਰਿਆਂ ਦੇ ਘਰ ਵਿੱਚ ਦਾਖਲ ਹੋਣ ਅਤੇ ਚੋਰੀ ਦੀਆਂ ਵਾਰਦਾਤਾਂ ਤੋਂ ਤੰਗ ਕਰ ਲਿਆ ਹੈ। ਜੀ ਹਾਂ, BC ਦੇ ਨਨਾਇਮੋ ਸ਼ਹਿਰ ਵਿੱਚ ਗਰੋਸਰੀ ਸਟੋਰ ਚਲਾ ਰਵੀ ਪਟੇਲ ਅਤੇ ਸਰਿਤਾ ਪਟੇਲ ਕੈਨੇਡਾ ਛੱਡਣ ਦਾ ਐਲਾਨ ਕਰਨ ਵਾਲਿਆਂ ਵਿੱਚੋਂ ਇੱਕ ਹੈ। ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਕ ਬਿਹਤਰ ਜ਼ਿੰਦਗੀ ਦੀ ਤਲਾਸ਼ ਵਿੱਚ ਰਵੀ ਅਤੇ ਸਰਿਤਾ 7 ਸਾਲ ਪਹਿਲਾਂ ਕੈਨੇਡਾ ਪੁੱਜੇ ਸਨ ਅਤੇ ਕਰੜੀ ਮਿਹਨਤ ਕਰਦਿਆਂ ਸਟੋਰ ਖਰੀਦਣ ਵਿੱਚ ਕਾਮਯਾਬ ਹੋ ਗਏ, ਪਰ ਚੋਰ ਲੁਟੇਰਿਆਂ ਨੇ ਕੰਨਾਂ ਨੂੰ ਹੱਥ ਲਵਾ ਦਿੱਤੇ। ਨਨਾਇਮੋ ਦੀ ਐਲਬਰਟ ਸਟਰੀਟ ਅਤੇ ਮਿਲਟਨ ਸਟਰੀਟ ਦੇ ਕੋਨੇ 'ਤੇ ਬਣੇ ਸਟੋਰ ਨੂੰ ਚੋਰਾਂ ਨੇ ਸੰਭਾਵਿਤ ਤੌਰ 'ਤੇ ਪੱਕਾ ਟਿਕਾਣਾ ਬਣਾ ਲਿਆ। ਚੋਰ ਲੁਟੇਰਿਆਂ ਨੇ ਕਰ ਦਿੱਤੇ ਬਰਬਾਦ। ਚੋਰੀਆਂ ਰੋਕਣ ਦੇ ਇਰਾਦੇ ਨਾਲ ਰਵੀ ਪਟੇਲ 35 ਕੈਮਰੇ ਲਗਵਾ ਚੁੱਕੇ ਹਨ, ਪਰ ਚੋਰਾਂ ਉੱਤੇ ਕੋਈ ਅਸਰ ਨਹੀਂ। ਸਿਰਫ਼ ਇੰਨਾ ਹੀ ਨਹੀਂ, ਰਵੀ ਪਟੇਲ ਨੇ $20,000 ਖਰਚ ਕਰਦਿਆਂ ਸਟੋਰ ਦੁਆਲੇ 6 ਫੁੱਟ ਉੱਚੀ ਫੈਂਸ ਖੜ੍ਹੀ ਕਰ ਦਿੱਤੀ, ਪਰ ਇਹ ਵੀ ਚੋਰ ਲੁਟੇਰਿਆਂ ਨੂੰ ਰੋਕ ਨਾ ਸਕੀ। ਰਵੀ ਪਟੇਲ ਨੇ ਦੱਸਿਆ ਹੈ ਕਿ ਅੱਧੀ ਰਾਤ ਵੇਲੇ ਵੀ ਚੋਰ ਲੁਟੇਰਿਆਂ ਦੇ ਆਉਣ ਡਰ ਵੱਢ-ਵੱਢ ਖਾਂਦਾ ਹੈ ਅਤੇ ਹੁਣ ਇਹ ਸਭ ਬਰਦਾਸ਼ਤ ਕਰਨਾ ਮੁਸ਼ਕਲ ਹੋ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਆਉਣ ਮਗਰੋਂ ਪਟੇਲ ਪਰਿਵਾਰ ਦਾ ਪਹਿਲਾ ਟਿਕਾਣਾ ਹੈਲੀਫੈਕਸ ਸ਼ਹਿਰ ਸੀ ਅਤੇ ਇਸ ਤੋਂ ਬਾਅਦ ਉਨ੍ਹਾਂ ਨੇ BC ਦੇ ਡੈਲਟਾ ਵਿਖੇ ਇੱਕ ਕਨਵੀਨੀਅੰਸ ਸਟੋਰ ਖਰੀਦਿਆ। ਕਰੋਨਾ ਮਹਾਂਮਾਰੀ ਦੌਰਾਨ ਰਵੀ ਅਤੇ ਸਰਿਤਾ ਪਟੇਲ ਨੇ ਇੱਕ ਨੌਜਵਾਨ ਨੂੰ $5,500 ਦੀ ਠੱਗੀ ਤੋਂ ਬਚਾਇਆ ਤੇ ਪੁਲਿਸ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਦੋਹਾਂ ਦੀ ਸ਼ਲਾਘਾ ਕੀਤੀ ਗਈ। ਦਸੰਬਰ 2020 ਵਿੱਚ ਇੱਕ ਇੰਟਰਵਿਊ ਦੌਰਾਨ ਪਟੇਲ ਪਰਿਵਾਰ ਨੇ ਕਿਹਾ ਹੈ ਕਿ ਉਨ੍ਹਾਂ ਨੇ ਆਪਣਾ ਫਰਜ਼ ਨਿਭਾਉਂਦਿਆਂ ਨੌਜਵਾਨ ਨੂੰ ਠੱਗੀ ਤੋਂ ਬਚਾਇਆ ਹੈ, ਪਰ ਹੁਣ ਉਹੀ ਪਰਿਵਾਰ ਸਰਕਾਰ ਤੋਂ ਮਦਦ ਮੰਗ ਰਿਹਾ ਹੈ। ਰਵੀ ਪਟੇਲ ਨੇ ਕਿਹਾ ਕਿ ਲਗਾਤਾਰ ਹੋ ਰਹੀਆਂ ਚੋਰੀਆਂ ਨੇ ਉਨ੍ਹਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਔਖੀਆਂ ਹੋ ਰਹੀਆਂ ਹਨ ਅਤੇ ਐਨ ਟੈਕਸ ਅਦਾ ਕਰਨ ਦੇ ਬਾਵਜੂਦ ਸਰਕਾਰ ਤੋਂ ਸੁਰੱਖਿਆ ਦੀ ਕੋਈ ਗਰੰਟੀ ਨਹੀਂ ਮਿਲ ਸਕੀ।